ਉਹ ਮਿੱਟੀ ਲਿਆ।
ਬਹਿਲੋਲਪੁਰ ਦੀ ਨਹਿਰ ਦੀ ਸਫਾਈ ਕਰਦੇ ਹੋਏ ਪਿੰਡ ਬਹਿਲੋਲਪੁਰ ਦੇ
ਹੁਣ ਜਿਹਨੇ ਮੜੀਆਂ ਮੁੜੀਆਂ ਦੀ ਸਵਾਹ ਸਿੱਟੀ ਨਾ ਬਾਈ ਇੱਥੇ, ਜਿਹਨੇ ਮੜੀਆਂ ਮੁੜੀਆਂ ਦੀ ਸਵਾਹ ਸਿੱਟੀ ਜਾਂ ਹੱਡੀਆਂ ਹੁੱਡੀਆਂ ਸਿੱਟੀਆਂ, ਉਹਦੇ ਹੁਣ ਚੱਪਲੀ ਫਿਰਨੀ ਆ ਜਿਹੜਾ ਫੜ ਲਿਆ ਸੀ।
ਹੋਣਹਾਰ।
ਬਾਬੇ ਦੇ ਦੇ ਵਾਰਨਿੰਗ ਚੱਜ ਨਾਲ।
ਠੀਕ ਆ। ਆ ਸਫਾਈ ਲਿਫਾਫੇ ਭੈਣ ਚੋ ਗੰਦ ਮੰਦ ਇੱਥੇ ਊਂ ਆ ਕੇ ਇੱਥੇ ਲੋਕ ਜੋ- ਇੱਧਰ ਦੀਵਾ ਲਾ ਜਾਂਦੇ ਆ, ਇੱਥੇ ਨਾਲੇ ਲਿਫਾਫਾ ਸੁੱਟ ਦਿੰਦੇ ਆ ਗੰਦਾ। ਆ ਇੱਥੇ ਧੂਪ ਲਾਉਣਾ ਦੇ ਵਿੱਚੇ ਜਰਦੇ ਦੀਆਂ ਪੁੜੀਆਂ, ਭੈਣ ਚੋ ਲੋਕਾਂ ਨੇ ਤਾਂ ਧਰਮ ਦੇ ਨਾਂ ਤੇ ਵੀ ਗੰਦ ਪਾਇਆ ਪਿਆ। ਠੀਕ ਆ। ਇੱਥੇ ਊਂ ਪੂਜਦੇ ਆ, ਹਾਲ ਦੇਖ ਲਓ ਕੀ ਆ। ਇੱਥੇ ਸਾਡੇ ਪਿੰਡ ਦੇ ਨੌਜਵਾਨ ਨਹਾਉਂਦੇ ਆ, ਪਾਣੀ ਪੂਣੀ ਨੂੰ ਯੂਜ਼ ਕਰਦੇ ਆ ਇਹਨੂੰ ਹਨਾ। ਜੇ ਹੁਣ ਸਾਡੇ ਧੱਕੇ ਚੜ ਗਏ ਨਾ ਕਿਸੇ ਦੇ ਵੀ, ਫੇਰ ਨਾ ਕਿਉਂ ਭਰਾਵਾ ਅਸੀਂ ਉਹ ਜਲੂਸ ਕੱਢਾਂਗੇ ਸਾਰੇ ਜਾਣੇ ਰਲ ਕੇ।
ਬਾਬੇ ਉਰੇ ਨੂੰ ਆ, ਉੱਥੋਂ ਵੱਢ,
ਮੈਂ ਪੜਦਾ ਰੁਕ ਜਾ।
ਉੱਥੇ ਆ ਪੁੱਤ।
ਉੱਥੇ ਤੋਂ ਤਾਂ ਇਹ ਸਪੀਡ ਫੋਰਸ ਬਣਦੀ ਆ ਬੰਦੇ ਦੀ।
ਆ ਬੰਦਾ ਲੰਬਾ ਪੈ ਕੇ ਆਂਦਾ। ਚੱਲੀਏ ਬਾਬੇ ਇੱਕ ਵਾਰੀ।
ਆ ਨਹੀਂ ਆਉਣਾ ਹੁਣ ਇੰਨਾ ਪਤਾ ਮੈਨੂੰ।
ਬਾਈ ਅਸੀਂ ਤਾਂ ਕੋਲ ਵਾਲੇ ਹੀ ਆ। ਕਿਉਂ ਬਾਈ? ਚੱਲ ਆਪਾਂ ਬਈ ਕੋਲ ਵਾਲੇ। ਫੌਜੀ ਕਿਵੇਂ ਰਿਹਾ ਤੁਹਾਡਾ ਉੱਥੇ ਤੱਕ?
ਐਕਸਪੀਰੀਅੰਸ ਜੇ ਕੋਈ ਅਣਜਾਣ ਚੱਲਦਾ ਹੋ ਗਿਆ ਐਕਸਪੀਰੀਅੰਸ।
ਹਾਂ ਬਾਈ,
ਮਾਹੌਲ ਪੂਰਾ ਵੇਵੀ।
ਹਾਂ ਬਾਬੇ,
ਬੇਬੀ ਬੇਬੀ
ਘੱਟ ਬਸ ਗਰੇਵੀ।
ਹਾਂ ਬਾਈ ਇੱਧਰ ਆਇਆ ਕਛੂ
ਐਨ ਪੂਰਾ
ਐਨ ਪੂਰਾ।
ਉਹ ਨਵਾਂ ਬੰਦਾ ਨਾ ਜਾਵੇ ਉਧਰ, ਨਵਾਂ ਬੰਦਾ ਨਾ ਜਾਵੇ ਉਧਰ।
ਖਤਰਨਾਕ ਵਾਈਬ ਆਉਂਦੀ ਆ, ਖਤਰਨਾਕ।
ਹਾਂ
ਤੇ ਪਾਸਾ ਬਲਜੀਤ ਨੂੰ
ਪਾਣੀ ਐਂ ਲੈ ਕੇ ਆਉਂਦਾ ਨਾਲੇ,
ਲੈ ਵੀ ਨਵਾਂ ਬੰਦਾ ਨਾ ਉੱਥੇ ਜਾਇਓ, ਤਜਰਬਾ ਕੀਤਾ ਦਾ ਤਜਰਬਾ ਇੱਕ
ਇਹ ਤਾਂ ਦੇਖਣ ਗਏ ਸੀ।
ਪਾਣੀ ਲੈ ਕੇ ਹੀ ਆਉਂਦਾ ਨਾਲੇ।
ਉਹ ਵੀ ਜਿਹਨੂੰ ਤਾਰੀ ਜਾਂਦੀ ਆ ਉਹ ਪੰਗੇ ਲਿਓ। ਸਾਡੇ ਵਰਗੇ ਤਾਂ ਫਿਰ ਏਦਾਂ ਹੀ ਆ ਜਿਓ ਫਿਰ ਬਾਹਰ ਬਾਹਰ, ਜਿਵੇਂ ਅਸੀਂ ਆ ਗਏ।
ਸਾਡੀ ਮੇਰੀ ਤਾਂ ਜਮਾ ਬਸ ਤੇ ਹੱਥ
ਆ ਵੀ ਨਹੀਂ ਕਾਹਦੇ ਨਹੀਂ ਆਉਂਦਾ ਪਾਣੀ ਖਿੱਚਦਾ।
ਧੜਕਣ ਨਾਲ ਧੜਕਣ ਨਾਲ ਐਂ ਕਰਦਾ ਕਰਦਾ ਤੇ
ਲੈ ਹੈਂ ਬਾਬੇ ਕਹਿ ਕਰਦਾ
ਸਾਰੇ ਗੰਦੇ ਬਾਬਾ ਜੀ, ਇਹ ਸਾਰੇ ਗੰਦੇ ਜਿਹੇ ਕਰਦੇ ਆ।
ਓਏ ਨਾ ਓਏ ਆ ਨਹੀਂ ਕਰਦਾ।
ਨੰਗੇ ਨਾਲ ਨਹੀਂ ਕਰਦੇ ਆ ਜਾ।
ਪਾਣੀ ਬਹੁਤ ਸਵੀਟ ਆ। ਪਾਣੀ ਪਹਿਲੀ ਛਾਲ ਤੇ ਲਾਲ ਕਰ ਦਿੰਦਾ ਨਾ ਵਿੱਚ ਵਰਦੀ ਸਾਰੇ ਸੁੰਨ ਕਰ ਦਿੰਦਾ।
ਪਾਰ ਚੱਲ ਜੂਗਾ ਪਾਰ ਅੜੀ।
ਹੈ ਮੁਸ਼ਕਲ ਹੈ ਯਾਰ,
ਨਾਰੀਅਲ ਕਟेंगे ਨਾਰੀਅਲ।
ਹਾਂ
ਬਹੁਤ ਭਰੀ ਹੋਈ ਹੈ ਨਹਿਰ।
ਰੁਕ ਜਾਓ,
ਵੱਧ ਪਾਣੀ 'ਚ ਹੋ ਜਾਂਦੀ, ਘੱਟ 'ਚ ਨਹੀਂ ਹੁੰਦੀ।
ਲੈ ਉਹ ਪਿੱਛੇ ਤੋਂ, ਪਿੱਛੇ ਤੋਂ ਆਂਦੇ ਸੀ, ਪਿੱਛੇ ਤੋਂ ਗੁੱਲਰ ਹਾਂ,
ਇਹ ਤਾਂ ਜਮਾ ਨੀਵਾਂ ਹੈ ਪੁਲ, ਅਸੀਂ ਬਥੇਰੀ ਮਾਰਦੇ। ਗੁੱਲਰ ਕਿਹੜੇ ਵੀਰੇ?
ਉਹ ਪਿੱਛੇ ਗੁੱਲਰ ਬਹੁਤ ਵੱਡੇ ਵੱਡੇ ਬੂਟਾ ਇੱਕ।
ਗੁੱਲਰ ਮਤਲਬ?
ਬੂਟਾ ਇੱਕ ਗੁੱਲੜ ਦਾ।
ਅੱਛਾ, ਉਹ ਅੰਦਰ ਗਿਰਿਆ ਹੋਇਆ।
ਚੱਲੀਏ ਦੇਖਣਾ ਆਹ ਨਾਲ ਹੀ ਆ।
ਕਿੱਥੇ ਦਾ?
ਨਾ ਨਾ, ਉਹ ਤਾਂ ਬਹੁਤ ਅੱਗੇ ਆ ਕਿਤੇ।
ਆ
ਇੱਥੇ ਵੀ ਹੈਗਾ ਇੱਕ।
ਆ ਜਾ ਹੁਣ।
ਕੌਣ
ਚਾਵਲ ਦੇ ਮੁੰਡੇ ਉਹਨਾਂ ਸੱਦਿਆ
ਕਾ ਜਾਓ ਸੱਜਣਾ ਤੇਰੇ ਸੱਜਣ।
ਐਸੇ ਨਾਲ ਤੋਂ ਡਰਦੇ ਆ।
ਹਾਂ ਕੁਲਵੀਰ ਕੀ ਦੇਖੀ ਜਾਂਦਾ? ਆਹ ਮੁੰਡਾ ਸਾਡਾ ਕੋ ਦੇਖਦਾ, ਕਹਿੰਦਾ ਨਾਰੀਅਲ ਫੜਨਾ। ਹਾਂ ਬਈ
ਆਉਂਦਾ ਹੀ ਨਹੀਂਗਾ ਨਾਰੀਅਲ।
ਆਉਂਦਾ ਨਹੀਂ, ਆਪ ਹੀ ਲਿਆ ਕੇ ਸਿੱਟ ਕੇ ਫੜ ਲਓ, ਆਪ ਹੀ ਸਿੱਟ ਲਓ, ਆਪ ਹੀ ਫੜ ਲੈਂਦੇ ਆ।
ਮੈਂ ਬਰਛਾ ਜਿਹਾ ਮਾਰਨ ਲੱਗਿਆ, ਸਾਲਾ ਹੱਥ ਖੁੱਲੇ ਨਹੀਂ ਚੱਜ ਆਹ ਛਾਤੀ ਉਸੇ ਦੀ ਥੱਲੇ।
ਚਲੋ ਵੀ ਮੁੰਡਿਓ,
ਤਾਂ ਉਹ ਭੈਣ ਉਹ ਵਿੱਚ ਵਿੱਚ ਲਾਉਂਦਾ ਉਹ ਤਾਰੀ।
ਆ ਲੈ ਬਾਬਾ ਗਿਆ। ਏ ਆ ਚੱਕ, ਚੱਲ ਵੀ ਫੌਜੀ, ਆਓ ਗਏ ਮੁੰਡੇ।
ਲੈ ਹੁਣ ਮੇਰੀ ਵਾਰੀ।
ਇੱਕ ਦੇਖ ਲਓ ਐ ਵੀਰੇ, ਆਹ ਪੋਲ ਆਪਣਾ ਕਿੰਨਾ ਪੁਰਾਣਾ ਆ।
ਜਾ ਕਹਿੰਦੀ ਜਾ ਭੱਜ ਜਾ ਫਿਰ ਮਾਰਿਆ।
ਵੀਡੀਓ ਬਣਾ ਕੇ ਆਇਆ ਦੇਖੋ ਵੀਡੀਓ ਫੋਨ
ਆ ਜਾ, ਤੇਰਾ ਗਿਆਰਾਂ ਸੌ ਲਿਖਤਾ।
ਤੇ ਫੋਨ ਕਰ।
ਇੱਥੇ ਵੀ ਤਾਂ ਸਹੀ ਜਿੱਥੇ ਉਹਨੇ ਮਾਰੀ ਆ।
ਹਾਂ, ਬਾਬਾ ਵੀ ਗਿਆ ਮਗਰੀ। ਆ ਗਿਆ ਫੌਜੀ। ਚੱਲ ਆ ਗਏ ਮੁੰਡੇ।
ਤੁਸੀਂ ਫੇਰ ਮੈਨੂੰ ਪਤਾ ਮੇਰੇ ਕੋਲ ਹੀ ਰਹਿੰਦੇ ਆ, ਫੇਰ ਨਾਲ ਤੁਸੀਂ
ਅੱਛਾ। ਆਇਆ ਕੁਲਵੀਰ।
ਉੱਤਰ ਦੋ ਮਿੰਟ ਲੱਗਣੇ ਆ, ਉਤਰਿਆ ਨਹਾ ਕੇ ਲੰਘ ਜਾਣਾ, ਮੈਂ ਵੀ ਗੱਡੀ ਭਰਨ ਜਾਣਾ ਕਿੱਥੇ ਫੇਰ।
ਇਹ ਪਾਪੀ ਆ ਇਹ।
ਆ ਜਾ,
ਝੰਗ ਕੋਲ
ਉਹ ਤਾਂ ਹੋ ਹੀ ਜਾਂਦਾ ਸਮਾਂ ਫਿਰ ਜਿਹਦੇ ਕੋਲ।
ਬਾਬਾ ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ, ਕਿਵੇਂ ਆ? ਵੀ ਲੈ ਵੀ ਚੱਕ ਦੋ ਫੱਟੇ, ਮੂਹਰੇ ਸਾਡਾ ਫੌਜੀ ਸਾਹਿਬ, ਮਗਰ ਸਾਡਾ ਕਬੱਡੀ ਦਾ ਪਲੇਅਰ। ਏ ਆਓ ਗਿਆ ਬਲਜੀਤ ਸਿੰਘ, ਸ਼ਾਬਾਸ਼। ਨੱਕ 'ਚ ਪਾਣੀ ਵੱਜਦਾ ਦਿਮਾਗ 'ਚ। ਚੱਲ ਵੀ ਚੱਲ, ਚੱਲ ਆੜੀ ਚੱਲ। ਆ ਹੈਦਰ ਆ ਗਿਆ, ਉਹ ਦੂਆ ਮੁੰਡਾ ਕਹਿ ਦੇਣਾ। ਓ ਸ਼ਾਬਾਸ਼, ਚੱਲ ਬਈ ਚੱਲ। ਆ ਲਓ ਵੀ ਫੌਜੀ ਸਾਹਿਬ ਵੀ ਆ ਗਏ। ਚੱਕ ਦੋ ਚੱਕ ਦੋ ਫੱਟੇ। ਆ ਸਾਡਾ ਮੁਰਜਾ ਬੈਠਾ ਇੱਕ। ਮੁੜਿਆ ਮੁੜਿਆ ਬਲਜੀਤ ਮੁੜਿਆ। ਗੋਤਾਖੋਰਾਂ ਦਾ ਨੰਬਰ ਹੈ ਨਹੀਂ ਮੇਰੇ ਕੋਲ। ਪਰੇ ਨੂੰ ਰਹਿ ਫੌਜੀ, ਥੋੜਾ ਪਰੇ ਰਹਿ, ਕੋਈ ਨਾ ਐਡੀ ਵੀ ਗੱਲ ਨਹੀਂ।